ਲੁਟੇਰਿਆਂ ਵੱਲੋਂ ਦਾਤਰ ਮਾਰ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਲੁੱਟਿਆ। ਮੌਕੇ ਤੇ ਇੱਕ ਲੁਟੇਰਾ ਪਿਸਤਲ ਅਤੇ ਦਾਤਰ ਸਮੇਤ ਕਾਬੂ। ਜੰਡਿਆਲਾ ਗੁਰੂ ਵਾਲੀ ਨਹਿਰ ਤੋਂ ਪਿੰਡ ਤਾਰਾਗੜ੍ਹ ਨੂੰ ਜਾਣ ਵਾਲੇ ਰਸਤੇ ਤੇ ਲੁਟੇਰਿਆਂ ਵੱਲੋਂ ਪੂਰੀ ਦਹਿਸ਼ਤ ਮਚਾਈ ਹੋਈ ਹੈ। ਆਏ ਦਿਨ ਲੁਟੇਰੇ ਰਾਹਗੀਰਾਂ ਨੂੰ ਤੇਜ਼ਧਾਰ ਹਥਿਆਰਾਂ ਨਾਲ ਲੁੱਟ ਲੈਂਦੇ ਹਨ। ਬੀਤੀ ਰਾਤ ਕਰੀਬ ਦਸ ਵਜੇ ਤਿੰਨ ਅਣਪਛਾਤੇ ਲੁਟੇਰਿਆਂ ਵੱਲੋਂ, ਜੋ ਸਪਲੈਂਡਰ ਮੋਟਰਸਾਈਕਲ ਤੇ ਸਵਾਰ ਸਨ, ਉਨ੍ਹਾਂ ਪ੍ਰਵਾਸੀ ਮਜ਼ਦੂਰਾਂ ਨੂੰ ਦਾਤਰ ਮਾਰ ਕੇ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਲੁੱਟ ਲਿਆ। ਪਿੰਡ ਤਾਰਾਗੜ੍ਹ ਵਾਸੀ ਭੁਪਿੰਦਰ ਸਿੰਘ ਨੇ ਜਦ ਇਹ ਲੁਟੇਰੇ ਇਨ੍ਹਾਂ ਪ੍ਰਵਾਸੀ ਮਜ਼ਦੂਰਾਂ ਨੂੰ ਦਾਤਰ ਮਾਰ ਕੇ ਲੁੱਟ ਰਹੇ ਸਨ ਤਾਂ ਅਸੀਂ ਉਸੇ ਰਸਤੇ ਆ ਰਹੇ ਸਾਂ ਅਤੇ ਅਸੀਂ ਲੁਟੇਰਿਆਂ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਵਿੱਚੋਂ ਇੱਕ ਲੁਟੇਰੇ ਨੂੰ ਕਾਬੂ ਕਰ ਲਿਆ ਅਤੇ ਦੋ ਲੁਟੇਰੇ ਆਪਣੇ ਸਪਲੈਂਡਰ ਮੋਟਰਸਾਈਕਲ ਤੇ ਫਰਾਰ ਹੋ ਗਏ। ਉਸ ਲੁਟੇਰੇ ਕੋਲੋਂ ਇੱਕ ਪਿਸਟਲ, ਇੱਕ ਦਾਤਰ ਅਤੇ ਇੱਕ ਮੋਬਾਈਲ ਬਰਾਮਦ ਹੋਇਆ। ਮੌਕੇ ਤੇ ਥਾਣਾ ਜੰਡਿਆਲਾ ਗੁਰੂ ਦੀ ਪੁਲਿਸ ਨੂੰ ਬੁਲਾ ਕੇ ਉਨ੍ਹਾਂ ਦੇ ਹਵਾਲੇ ਕਰ ਦਿੱਤਾ। ਜੰਡਿਆਲਾ ਗੁਰੂ ਤੋਂ ਪੱਤਰਕਾਰ ਜਸਪਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
हम यहाँ खड़े थे, उधर से आया, दो बंदे हमको पकड़ लिया, दो दांतर इस पे लगाया, फिर हमारा मोबाइल ले लिया, बस फिर मारपीट करने लगा यहाँ पे। फिर मारपीट करने के बाद बोला सारे बंदा उधर हो जाओ। आ एक हमारा नंबरदार था, उसको पकड़ के वहाँ पर कूट रहा था वहाँ पे। दांत, हाँ जोगिंदर को दो तीन दांतर उसको लगाया, सर फाड़ दिया है।
अभी हॉस्पिटल में
अभी हॉस्पिटल में भर्ती है।
कितने आदमी थे?
आ, तीन आदमी थे वो।
क्या क्या थे आता उनके पास?
एक पिस्टन था, दो दांतर ले रखा था इतना बड़ा।
क्या बोलते थे, क्या पैसा मांग रहे थे?
पैसे मांग रहा था। पहले मोबाइल कैचअप कर लिया सब को, मोबाइल ले लिया। मोबाइल लेने के बाद अंदर घुसा, बैग बुक चुक कर लेकर जा रहा था। पैसा देख रहा था, पैसे है कि नहीं इसके पास में। हमारे लोग लोग के पास में पैसे रहता नहीं है कहीं पे। उसके पास में कुछ पैसे भी था, वो ले लिया कि नहीं लिया कोई पता नहीं लगा है।
ਵਜੇ ਅ, ਆਪਣਾ ਸੈਰ ਵਾਸਤੇ ਆਏ ਆ ਤੇ ਸਾਡਾ ਮੋਬਾਈਲ ਖੋਹ ਕੇ ਲੈ ਗਏ ਆ, ਠੀਕ ਹੈ। ਤੇ ਮੇਰੀ ਐਫ ਆਈ ਆਰ ਉੱਥੇ ਚੌਂਕੀ 'ਚ ਪਈ ਹੋਣੀ ਅਜੇ ਵੀ, ਭਾਵੇਂ ਤੁਸੀਂ ਚੈੱਕ ਕਰ ਲਿਓ। ਪਰ ਪ੍ਰਸ਼ਾਸਨ ਕੋਲੋਂ ਕੋਈ ਇਹਨਾਂ ਪ- ਕੋਈ ਪੈਟਰੋਲਿੰਗ ਨਹੀਂ ਕੀਤੀ, ਕੋਈ ਕੁਝ ਨਹੀਂ ਕੀਤਾ। ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕੀ ਵੀ, ਠੀਕ ਹੈ। ਆ ਨੈਕਸਟ ਨੈਕਸਟ ਹਫਤੇ ਫਿਰ ਇਹ ਕਾਰਵਾਈ ਹੋ ਗਈ ਆ। ਇਹਨਾਂ ਨੂੰ ਇਹ ਬੰਦੇ ਉਹੀ ਆ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦੇ ਆ ਕਿ ਅ, ਸਾਡਾ ਘਰੋਂ ਨਿਕਲਣਾ ਬਾਹਰ ਮੁਸ਼ਕਲ ਹੋਇਆ ਆ ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਦੋਸ਼ੀਆਂ ਨਾਲ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਮੇਰਾ ਨਾਂ ਜੋਧ ਸਿੰਘ ਆ, ਮੇਰਾ ਨਾਂ ਜੋਧ ਸਿੰਘ ਆ।
ਜੇ ਘਰੋਂ ਕੱਪੜਿਆਂ ਬਗੈਰ ਭੱਜਿਆ,
ਤੇ ਮੈਂ ਵੇਖ ਲਓ ਕੱਪੜੇ ਦਾ ਵੇਖ ਲਓ, ਕੱਪੜੇ ਵੀ ਨਹੀਂ ਪਾਏ ਤੇ ਮੈਂ ਰੈਸਟ ਕਰਨ ਡਿਆ ਤੇ ਹੁਣੇ ਗਿਆ ਸਾਢੇ ਅੱਠ ਵਜੇ ਤੇ ਮੈਂ ਇਹਨਾਂ ਨੂੰ ਮੈਨੂੰ ਫੋਨ ਆਇਆ ਭਈ ਇੱਕ ਦਾ ਆਂਦਾ ਮੇਰੇ ਪਾਪਾ ਨੂੰ ਵੜਤਾ ਉਹਨਾਂ ਨੇ, ਦਾਤਰ ਮਾਰਤਾ, ਬਚਾ ਲਓ ਉਸਕੋ।
ਰੈਸਟ ਕਰਨ ਦਿਆ ਘਰ।
ਮੈਂ ਦਵਾ ਦਵ ਆਇਆ, ਮੈਂ ਕਿਹਾ ਆ ਗਿਆ ਬਸ। ਮੈਂ ਉਤਨੇ ਟਾਈਮ ਆਇਆ ਇੱਥੋਂ ਤੇ ਮੁੜੇ ਇਹਨਾਂ ਮੈਂ ਕਿਹਾ ਉੱਥੇ ਇੱਕ ਬੰਦਾ ਫੜਿਆ ਸੀ ਇਹਨਾਂ ਨੇ, ਉਹਨੂੰ ਹੀ ਕੁੱਟ ਮਾਰ ਕੇ ਕਰਕੇ ਇੱਥੇ ਮਾੜਾ ਮੋਟਾ ਲਿਆਂਦਾ। ਇੱਕ ਪਿਸਤੌਲ, ਇੱਕ ਦਾਤਰ ਇਹਨਾਂ ਕੋਲ ਫੜਿਆ ਵਾ, ਇੱਕ ਫੋਨ, ਤੇ ਬਾਕੀ ਜਿਹੜੇ ਆ ਤਿੰਨ ਫੋਨ ਇਹਨਾਂ ਦੇ ਚੋਰੀ ਕਰਕੇ ਲੈ ਗਏ ਆ ਤੇ ਬੈਗ ਚੁੱਕ ਕੇ ਵੀ ਭੱਜਣ ਡਏ ਇਹਨਾਂ ਦੇ ਅੰਦਰੋਂ।
ਇੱਕ ਫੋਨ,
ਤੇ ਇੱਥੇ ਕਿੰਨੇ ਕੁ ਲੁੱਟਾਂ ਖੋਹਾਂ ਹੁੰਦੀਆਂ ਵੈਸੇ?
ਮੈਂ ਨਾ ਬਹੁਤ ਜਾਂ ਡੇਲੀ ਹੁੰਦੀਆਂ ਵਾ, ਡੇਲੀ ਹੁੰਦੀਆਂ ਵਾ।
ਪੁਲਿਸ ਨੂੰ ਤਾਂ ਸ਼ਿਕਾਇਤ ਕੀਤੀ ਕਦੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਕਰਤੀ, ਫੜਾਤਾ।
ਪੁਲਿਸ ਨੂੰ ਸ਼ਿਕਾਇਤ ਕੀਤੀ?
ਵੇਖੋ ਹੁਣ ਪ੍ਰਸ਼ਾਸਨ ਕੀ ਕਰਦਾ, ਇਹਨਾਂ ਛੱਡ ਦਿੰਦਾ ਜਾ ਕੇ ਕਰਦਾ ਪਰਚਾ, ਇਹ ਸਾਨੂੰ ਨਹੀਂ ਹੁਣ ਪਤਾ।
ਅੱਛਾ, ਆਪਣੇ
ਹਾਂ, ਇਹਦਾ ਫੋਨ ਚੋਰੀ ਹੋਇਆ।
ਹਾਂਜੀ, ਮੈਂ ਪੰਚਾਇਤ ਮੈਂਬਰ ਹਾਂ ਜੀ ਬੀਪੀਓ ਤਾਰਾਗੜ੍ਹ ਤੋਂ, ਤੇ ਮੈਂ ਇਹੋ ਇਹਨਾਂ ਮੰਗ ਚਾਹੁੰਦਾ ਵੀ ਇਹ ਜੋ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਹੁੰਦੀਆਂ ਵਾ ਸਾਡੇ ਇੱਥੇ ਨਾ ਤਿੰਮਾ ਰੋਡ ਤੇ ਮਈ- ਮੜੀਆਂ ਵਾ, ਤੇ ਪਰਸੋਂ ਚੌਥੇ ਸੰਸਕਾਰ ਸੀ ਤੇ ਆਪਾਂ ਗਏ ਉੱਥੇ, ਤੇ ਮੈਂ ਅੰਦਰ ਨਾ ਮੋਟਰ ਚਲਾਉਣ ਗਿਆ ਤੇ ਅੰਦਰ ਨਾ ਪੰਜ ਚਾਰ ਜਾਣੇ ਸਮੈਕ ਪੀਣ ਡੇ। ਉਹਨਾਂ ਨੇ ਇਹ ਨਹੀਂ ਹਿੰਮਤ ਵੀ ਕੋਈ ਆਇਆ ਜਾਂ ਅਸੀਂ ਉੱਠ ਕੇ ਭੱਜ ਗਏ ਕਿਤੇ, ਠੀਕ ਹੈ ਜੀ। ਉਹ ਅੰਦਰ ਪਰੇ ਹੋ ਕੇ ਸਮੈਕ ਪੀਣ ਡਿਆ ਵੇ, ਪਰ ਉਹ ਕਿਸੇ ਨੇ ਮੋਟਰ ਚਲਾਉਣ ਤੋਂ ਇਹ ਨਹੀਂ ਕਿਹਾ ਵੀ ਕੋਈ ਆਇਆ ਅਸੀਂ ਭੱਜ ਗਏ। ਫੇਰ ਵੇਖੋ ਜੀ, ਆਪਣੇ ਪਿੰਡ ਦੇ ਨਹੀਂ, ਇਹ ਧੀਰੇਕੋਟ ਤੋਂ ਦੋ ਬੰਦੇ ਹੋਰ ਹੋਈ, ਉਹ ਸਮੈਕ ਪੀਣ ਡੇ ਉੱਥੇ ਆ ਗਏ। ਵੀ ਬਾਹਰਲੇ ਪਿੰਡਾਂ ਤੋਂ ਆ ਕੇ ਜਿਹੜੇ ਉਹ ਸਾਡੇ ਪਿੰਡ ਦੇ ਸਮੈਕ ਪੀਂਦੇ ਆ, ਤੇ ਪ੍ਰਸ਼ਾਸਨ ਜਿਹੜਾ ਮਾਸਾ ਨਹੀਂ ਕੁਛ ਨਹੀਂ ਵੇਖਣ ਨਹੀਂ ਡਿਆ ਇੱਥੇ, ਠੀਕ ਹੈ ਜੀ। ਬਹੁਤ ਜ਼ਿਆਦਾ ਇੱਥੇ ਲੁੱਟਾਂ ਖੋਹਾਂ ਬਹੁਤ ਜ਼ਿਆਦਾ ਹੋਣੀਆਂ। ਇਹ ਜਿਹੜੀ ਐਰਕਾਂ ਸੀਜ਼ਨ ਹੋਈ ਹੈ, ਪਿਛਲੇ ਸੀਜ਼ਨ ਵੀ ਇੱਕ ਹੋਈ ਸੀ, ਪਿਛਲੇ ਵੀ ਇਸੇ ਮੋਟਰ ਦੇ ਉੱਤੇ ਭਈਏ ਕੋਲੋਂ ਮੋਬਾਈਲ ਖੋਹ ਕੇ ਲੈ ਗਏ, ਪੈਸਾ ਧੇਲਾ ਖੋਹ ਕੇ ਲੈ ਤੁਹਾਡੀ ਮੋਟਰ ਤੇ, ਮਤਲਬ ਵੀ ਇੱਥੇ ਹੀ ਹੋਇਆ। ਉਹ ਥੋੜੀ ਮੋਟਰ ਦੂਜੇ ਮੋਟਰ ਤੇ ਆ ਹੈਗੀ, ਇਸੇ ਰੋਡ ਦੇ ਉੱਤੇ ਹੀ ਹੋਇਆ। ਪਿਛਲੇ ਸੀਜ਼ਨ ਵੀ ਇਹੋ ਗੱਲ ਸੀ, ਐਰਕਾਂ ਵੀ ਸੀਜ਼ਨ ਆ।
ਹੁਣ ਮੇਨ
ਪ੍ਰਸ਼ਾਸਨ ਤੁਹਾਨੂੰ ਵੀ ਸਾਰਾ ਕੁਝ ਫੈਸਿਲਿਟੀਆਂ ਤੇ ਮਾੜਾ ਜਿਹਾ ਕੋਈ ਨਾ ਕੋਈ ਚੱਕਰ ਵਗੈਰਾ ਮਾਰਿਆ ਕਰੋ ਰਾਤ ਨੂੰ। ਇਹ ਪਰਦੇਸੀ ਲੋਕ ਆਏ ਸਾਡੇ ਦੇ ਇੱਥੇ, ਸਾਡੇ ਵਿਸ਼ਵਾਸ ਤੇ ਮੋਟਰਾਂ ਤੇ ਬੈਠੇ ਆ, ਤੇ ਜੇ ਆ ਇਹੋ ਇਦਾਂ ਹੀ ਹੋਊਗਾ ਤੇ ਇਹ ਪਰਦੇਸੀ ਲੋਕ ਸਾਡੇ ਕੋਲ ਨਹੀਂ ਆ ਸਕਦੇ ਅਗਲੀ ਵਾਰ ਤੋਂ, ਠੀਕ ਹੈ ਜੀ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਚਾਹੁੰਦੇ ਆ ਵੀ ਜੋ ਵੀ ਆ ਤੁਸੀਂ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਮੈਂ ਜੰਡਿਆਲੇ ਦੀ ਸ਼ਾਪ ਕਰਦਾ ਵਾਂ। ਇਹ ਮੇਰੀਆਂ ਮੋਟਰਾਂ ਵਾ, ਚੌਦਾਂ ਕਿੱਲੇ ਪੈਲੀ ਆ, ਮੇਰੇ ਚਾਚੇ ਦਾ ਬੇਟਾ। ਅਸੀਂ ਕੁਦਰਤੀ ਇੱਕ ਮੈਂ ਤੇ ਮੇਰੇ ਪਿੰਡ ਦਾ ਮਿੱਤਰ ਇਕੱਠੇ ਕੁਦਰਤੀ ਲੇਟ ਹੋ ਗਏ, ਸਵਾ ਕੁ ਨੌ ਹੋ ਗਏ ਸਾਨੂੰ। ਅਸੀਂ ਇੱਥੇ ਆਏ ਤੇ ਇੱਥੇ ਨਾ ਆਉਂਦਿਆਂ ਨੂੰ ਇੱਟਾਂ ਦੀ ਗੋਲਾਬਾਰੀ ਹੋਣ ਡਈ ਆ, ਤੇ ਸਾਡੀਆਂ ਲਾਈਟਾਂ ਵੇਖ ਕੇ ਨਾ ਉਹ ਪਤਾ ਨਹੀਂ ਦੋ ਕਿ ਤਿੰਨ ਬੰਦੇ ਸੀ ਸਾਨੂੰ ਜਿੰਨੇ ਦਿਖੇ ਆ, ਦੋ ਬੰਦੇ ਸਾਨੂੰ ਭੱਜ ਗਏ ਆ। ਭਈਏ ਕਹਿੰਦੇ ਸਾਨੂੰ ਵੜਤਾ ਵੜਤਾ। ਮੈਂ ਮੋਟਰ ਮੇਰੇ ਕੋਲ ਐਕਟਿਵਾ, ਇੱਕ ਮੇਰਾ ਮਿੱਤਰ ਛੋਟਾ ਵੀਰ, ਉਹਨੂੰ ਅਸੀਂ ਸਕੂਟਰ ਤੇ ਲੈ ਕੇ ਤੇ ਐਣੋਂ ਨਾ ਧਾਨ ਤੱਕ ਗਏ ਆ। ਆਉਂਦਿਆਂ ਇੱਕ ਬੰਦਾ ਐਣੂ ਭੱਜਿਆ ਵਾ ਧਾਨ ਨੂੰ ਸ਼ਾਰਟਕੱਟ, ਉਹਨਾਂ ਨੂੰ ਮੁੜ ਕੇ ਭਈਆਂ ਨੇ ਫੋਨ ਕਰਤਾ ਵਾ, ਤੇ ਉਹ ਦ- ਇੱਕ ਦਾ ਦਾਤਰ ਨਾਲ ਕੰਨ ਵੱਢਿਆ। ਮੇਰੇ ਕੋਲ ਆਉਂਦਿਆਂ ਨੂੰ ਇੱਕ- ਇੱਕ ਫੋਨ ਬਰਾਮਦ ਹੋਇਆ, ਇੱਕ ਏਅਰ ਪਿਸਟਲ ਬਰਾਮਦ ਹੋਇਆ ਵਾ, ਇੱਕ ਦਾਤਰ ਬਰਾਮਦ ਹੋਇਆ, ਉਹ ਫੜ ਲਿਆ ਮੈਂ। ਇਹਨਾਂ ਨੇ ਭਈ ਬੰਦਾ ਫੜਿਆ, ਉਹ ਕੁੱਟ-ਕੁੱਟ ਮਾਰਨ ਡੇ ਸੀ। ਮੈਂ ਉਹਨੂੰ ਛੱਡੋ ਇਹਨੂੰ, ਆਪਾਂ ਪ੍ਰਸ਼ਾਸਨ ਨੂੰ ਫੋਨ ਕਰਦੇ ਹਾਂ, ਸਾਨੂੰ ਇਨਸਾਫ ਮਿਲੂਗਾ। ਇੱਥੇ ਅਕਸਰ ਹੀ ਸਾਡੀਆਂ ਮੋਟਰਾਂ ਦੇ ਲੁੱਟ ਖੋਹ ਹੁੰਦੀ ਰਹਿੰਦੀ ਆ। ਸਾਨੂੰ ਪੁਲਿਸ ਤੋਂ ਕਦੀ ਵਿਸ਼- ਵਿਸ਼ਵਾਸ ਨਹੀਂ ਆ ਵੀ ਸਾਨੂੰ ਵਿਸ਼- ਸਾਡਾ ਇਨਸਾਫ ਮਿਲੇ, ਭਾਵੇਂ ਅਕਾਲੀ, ਭਾਵੇਂ ਕਾਂਗਰਸ, ਭਾਵੇਂ ਆਪ ਆ, ਹਨਾ। ਸਾਨੂੰ ਸਾਨੂੰ ਚਾਹੀਦਾ ਇਹ ਆ ਵੀ ਸਾਡੀਆਂ ਮੋਟਰਾਂ ਵਾ, ਸਾਡਾ ਇੱਥੇ ਸਾਡਾ ਕੋਈ ਬੱਚਾ, ਧੀ ਪੁੱਤ, ਨਿਆਣਾ, ਸਾਡਾ ਭਰਾ, ਚਾਚਾ ਤਾਇਆ ਆਉਂਦਾ, ਸਾਨੂੰ ਸੇਫ ਸਾਈਡ ਚਾਹੀਦੀ ਹੈ। ਤੇ ਸਾਨੂੰ ਇਹੋ ਬੇਨਤੀ ਆ, ਹੁਣ ਮੌਕੇ ਤੇ ਬੰਦੇ ਬਰਾਮਦ ਹੋ ਗਏ ਆ ਤੇ ਇਹ ਪੁਲਿਸ ਨੂੰ ਸਾਨੂੰ ਇੱਕ ਮਿੰਟ ਦਾ ਵੀ ਨਹੀਂ ਵਿਸ਼ਵਾਸ ਹੈਗਾ।
ਪਿਛਲੇ ਸੀਜ਼ਨ ਵੀ ਉਹ ਗੱਲ ਹੋਈ।
ਤੇ ਹੁਣ ਨਾ ਅਹ ਮੇਰੇ ਨਾਲ ਭਾਈ ਮੈਂ- ਮੇਰੀ ਪੰਜਾਹ ਸਾਲ ਹੋ ਗਏ, ਪੰਜਾਹ ਸਾਲ ਦੇ ਇੱਕ ਵਾਰੀ ਪੁਲਿਸ ਕੋ ਮੈਨੂੰ ਨਹੀਂ ਵਿਸ਼ਵਾਸ ਵੀ ਪੁਲਿਸ ਮੇਰਾ ਕਦੇ ਸਵਾਰ ਦੂਗੀ। ਕਿਤੇ ਫੋਨ ਦੀ ਰਿਪੋਰਟ ਲਿਖਾ ਦਿਓ ਤੇ ਫੋਨ ਭੈਣ ਚੋਦ ਚੁੱਕਿਆ ਕਿਸੇ ਨੇ ਹੁੰਦਾ, ਪੈਸੇ ਦੇ ਕੇ ਕੋਈ ਲੈ ਜਾਂਦਾ।
ਪਿਸਤੌਲ ਉਹਨਾਂ ਨੇ ਚਲਾਇਆ ਤੇ ਨਹੀਂ ਤੁਹਾਡੇ ਤੇ?
ਨਹੀਂ, ਮੇਰੇ ਤੇ ਨਹੀਂ ਚਲਾਇਆ, ਆਉਂਦੇ ਨੇ ਭੱਜਣ ਲੱਗੇ, ਅਸੀਂ ਮੌਕੇ ਤੇ ਪਹੁੰਚ ਗਏ ਆ। ਸਭ ਤੋਂ ਮੌਕੇ ਤੇ ਪਹਿਲਾਂ ਮੈਂ ਹੀ ਪਹੁੰਚਿਆ।
ਕਿੰਨੇ ਬੰਦੇ ਸੀ ਕਿਉਂ?
ਤਿੰਨ ਬੰਦੇ ਸੀ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਕੋ ਮੰਗਦੇ ਸਾਨੂੰ ਇਨਸਾਫ ਮਿਲੇ, ਇੱਥੇ ਸਾਡੇ ਲੁੱਟਾਂ ਖੋਹਾਂ ਬੰਦ ਕਰੇ, ਨਸ਼ਾ ਬੰਦ ਕਰੇ, ਸਾਨੂੰ ਕੋਈ ਨਹੀਂ।
ਮੇਰਾ ਨਾਮ ਰਵਿੰਦਰਪਾਲ ਸਿੰਘ।
ਰਵਿੰਦਰਪਾਲ ਸਿੰਘ, ਕੀ ਗੱਲ ਹੋਈ ਆ?
ਇਹਨਾਂ ਮੋਟਰ ਇੱਥੇ ਹੀ ਆ ਗਏ।
ਹਾਂਜੀ।
ਕੀ ਗੱਲ ਕੀ ਹੋਈ?
ਤੇ ਮੇਰੇ ਆਉਣ ਤੋਂ ਪਹਿਲਾਂ ਵਾਕਿਆ ਹੋ ਚੁੱਕਿਆ ਸੀ ਇੱਥੇ।
ਅੱਛਾ।
ਤੇ ਜਦੋਂ ਆਏ ਤੋਂ ਅ, ਬੰਦਾ ਫੜਿਆ ਇੱਕ ਮੌਕੇ ਤੇ, ਤੇ ਉਹਨਾਂ ਨੂੰ ਪੁੱਛਗਿੱਛ ਕੀਤੀ, ਇੱਕ ਇੱਕ ਦੋ ਬੰਦਿਆਂ ਦਾ ਨਾਂ ਲਿਆ ਜਾਂਦੇ, ਸੁਲਤਾਨਵਿੰਡ ਦਾ ਮੁੰਡਾ ਉਹ।
ਤੇ ਤੇ ਕੀ ਕੀ ਇਹ ਕੀ ਲੱਗਦਾ ਲੁੱਟਾਂ
ਉਹ ਮੇਰੀ ਮੋਟਰ ਆ।
ਲੁੱਟਾਂ ਖੋਹ ਵਾਲੇ ਭਈਏ ਭਈਏ ਦੇ ਦਾਤਰ ਮਾਰਿਆ, ਸਿਰ ਪਾੜਤਾ ਉਹਦਾ।
ਸਿਰ ਵੜਤਾ ਜੀ, ਕੰਨ ਵੜਤਾ ਉਹਦਾ। ਉਹ ਭਈਆ ਕਿੱਥੇ ਹੁਣ?
ਹਸਪੀਟਲ ਆ, ਹਸਪੀਟਲ ਆ।
ਤੇ ਕਿੰਨੇ ਵਜੇ ਦਾ ਸਮਾਂ ਹੁਣ?
ਇਹ ਟਾਈਮ ਸਾਢੇ ਦਸ, ਦਸ ਦਸ ਵਜੇ ਦਾ ਟਾਈਮ ਹੈ।
ਸਾਢੇ ਕੁ ਨੌ ਦੀ ਗੱਲ ਹੈ।
ਉਹ ਸਾਢੇ ਨੌ ਦੀ ਗੱਲ, ਹੁਣ ਟਾਈਮ ਸਾਢੇ ਦਸ ਹੋ ਗਿਆ।
ਸਾਢੇ ਦਸ ਹੋ ਗਿਆ।
ਪ੍ਰਸ਼ਾਸਨ ਕੋਲ ਇਨਸਾਫ ਦੀ ਮੰਗ ਕਰਦੇ ਹਾਂ।